ਅੱਜ ਅਸੀਂ ਪਹੁੰਚੇ ਜੀ ਗੁਰਦਾਸਪੁਰ ਦੇ ਪਿੰਡ ਜੀਵਨਵਾਲ ਬੱਬਰੀ। ਸੋ ਜੀਵਨਵਾਲ ਬੱਬਰੀ ਜਿਹੜੀ ਹੈ ਜੀ, ਇਸ ਪਿੰਡ ਦੇ ਅਸੀਂ ਜਿਹੜਾ ਪੁਲ ਬਣਿਆ ਦਾ ਨਾ ਪਿੰਡ ਦੇ ਨਾਲ ਜੀ, ਪੁਲ ਦੇ ਨਾਲ ਜਿਹੜਾ ਰਸਤਾ ਜਾਂਦਾ ਵਾ, ਉਸ ਰਸਤੇ ਉੱਪਰ ਖੜੇ ਆ। ਔਰ ਇਸ ਰਸਤੇ ਤੇ ਤੁਸੀਂ ਯਕੀਨ ਮੰਨਿਓ ਵੀ ਇਸ ਸਮੇਂ ਜਿਹੜਾ ਪੂਰਾ ਛੱਪੜ ਬਣਿਆ ਦਾ ਜੀ। ਇਹ ਦੇਖੋ, ਇਹ ਸੜਕ ਨੇ ਜਿਹੜਾ ਵਾ ਤਲਾਬ ਦਾ ਰੂਪ ਲੈ ਲਿਆ ਦਾ ਜੀ। ਸੋ ਭਾਈ, ਤਸਵੀਰਾਂ ਕਰਾਇਓ ਜਰਾ ਲਾਗੋਂ। ਇਹ ਦੇਖੋ, ਪੂਰਾ ਰੋਡ ਜਿਹੜਾ ਵਾ ਪੂਰਾ ਬਲੌਕ ਕਰਤਾ ਦਾ ਵਾ ਔਰ ਸਾਰਾ ਪਾਣੀ ਨਾਲ ਭਰਿਆ ਦਾ ਵਾ। ਔਰ ਛੱਪੜ ਜਿਹੜਾ ਵਾ, ਇਹ ਦੇਖੋ, ਪੂਰਾ ਛੱਪੜ ਹੀ ਬਣ ਗਿਆ ਦਾ ਰੋਡ ਜੀ। ਸੋ ਇਹਦੇ ਨਾਲ ਜਿਹੜਾ ਨਾਲਾ ਵਾ ਵੱਡਾ, ਉਹ ਵੀ ਓਵਰਫਲੋ ਹੋਇਆ ਦਾ ਵਾ, ਉਹਦਾ ਵੀ ਸਾਰਾ ਪਾਣੀ ਜਿਹੜਾ ਵਾ ਸੜਕ ਤੇ ਆ ਰਿਹਾ ਵਾ। ਸੋ ਨਜ਼ਦੀਕ ਜਿਹੜੇ ਦੁਕਾਨਦਾਰ ਨੇ, ਲਗਾਤਾਰ ਪਰੇਸ਼ਾਨ ਹੋ ਰਹੇ ਵਿਚਾਰੇ, ਕਿਉਂਕਿ ਦੁਕਾਨ ਦੇਖੋ, ਇਹਨਾਂ ਨੂੰ ਜਿਹੜੇ ਗਾਹਕ ਆਉਣੇ ਆ ਕਿ ਜਾਂ ਕਸਟਮਰ ਜਿਹੜਾ ਇਹਨਾਂ ਕੋਲ ਆਉਣਾ ਵਾ, ਤੇ ਉਹ ਵਿਚਾਰਾ ਇੱਥੇ ਪਹੁੰਚ ਨਹੀਂ ਪਾ ਰਿਹਾ, ਕਿਉਂਕਿ ਗਾਹਕ ਜਿਹੜੇ ਆ ਤਕਰੀਬਨ ਜਿਹੜੇ ਗੰਦੇ ਛਿੱਟੇ ਲੋਕਾਂ ਦੇ ਪੈ ਰਹੇ ਆ, ਜਿਹਦੇ ਕਰਕੇ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਆ ਜੀ।
ਸਰਪੰਚ ਸਾਹਿਬ ਵੀ ਆ ਗਏ ਸਾਡੇ।
ਸੋ ਲੋਕਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਪਰੇਸ਼ਾਨੀ ਆ ਰਹੀ ਹੈ?
ਸਾਨੀ ਭਾਜੀ, ਗੰਦ ਬੜਾ ਪੈ ਗਿਆ, ਪਾਣੀ ਪਿੰਡ ਦਾ ਨਿਕਾਸ ਇੱਧਰ ਨੂੰ ਸਾਰਾ ਗੰਦਾ ਪਾਣੀ ਆ ਰਿਹਾ ਜੀ।
ਹੂੰ
ਅਸੀਂ ਜਦੋਂ ਕੰਮ ਕਰਦੇ ਹਾਂ, ਗੰਦੇ ਛਿੱਟੇ ਪੈਂਦੇ ਸਾਡੇ 'ਤੇ ਪਾਣੀ ਦੇ, ਠੀਕ ਹੈ ਜੀ। ਕੰਮ ਕਰਨਾ ਮੁਸ਼ਕਲ ਹੋਇਆ ਵਾ, ਗਾਹਕ ਪਿੱਛੋਂ ਹੀ ਮੁੜ ਜਾਂਦਾ, ਦੁਕਾਨ 'ਤੇ ਕਸਟਮਰ ਨਹੀਂ ਕੋਈ ਆ ਰਿਹਾ।
ਹੂੰ
ਇਹ ਆ ਕਿ ਹੁਣ ਮੱਛੀਆਂ ਰਹਿ ਗਈਆਂ ਪਾਉਣ ਵਾਲੀਆਂ, ਉਹ ਪਾ ਕੇ ਫਿਰ ਅਸੀਂ ਉਹ ਕੰਮ ਕਰ ਲੈਂਦੇ ਹਾਂ, ਤੇ ਦੁਕਾਨ ਫਿਰ ਬੰਦ ਕਰ ਦਿੰਦੇ ਹਾਂ।
ਆ ਬਿਲਕੁਲ ਬਿਲਕੁਲ।
ਇਹਦਾ ਹੱਲ ਕੀਤਾ ਜਲਦੀ ਜਲਦੀ, ਇਹੋ ਮਾਰ ਸਾਡੀ।
ਹੂੰ ਬਲਕਿ ਫਿਰ ਤਾਂ ਗਾਹਕ ਤੁਹਾਡੇ ਕੋਲ ਆਈ ਪਹੁੰਚ ਨਹੀਂ ਰਿਹਾ ਕੋਈ।
ਹਾਂਜੀ ਹਾਂਜੀ, ਪਿੱਛੇ ਕਿ ਪਹੁੰਚ ਰਿਹਾ ਕੋਈ, ਪਾਣੀ ਕਰਾ ਗੰਦਾ ਵਾ, ਇੱਧਰ ਕੋਈ ਆਉਂਦਾ ਨਹੀਂ ਪਿਆ, ਲੇਡੀਜ਼ ਵਾ ਨਾਲ ਡਿੱਗਣ ਦਾ ਡਰ ਵਾ, ਸਿੱਟਾਂ ਪੈਂਦੇ ਗੰਦੇ ਉਹਨਾਂ ਦੇ, ਇਸ ਕਰਕੇ।
ਹੂੰ ਪਾਣੀ ਕਿੱਦਾਂ ਖੜ ਗਿਆ ਭਾਜੀ ਇੱਥੇ?
ਪਾਣੀ ਪਿੰਡ ਦਾ ਨਿਕਾਸ ਹੋ ਗਈ ਭਾਜੀ, ਪਿੰਡ ਪਿੰਡ ਦਾ ਨਿਕਾਸ।
ਸਾਰਾ ਪਿੰਡ ਦਾ ਪਾਣੀ, ਹੱਲ ਕੋਈ ਨਹੀਂ ਹੋਇਆ।
ਹਾਂਜੀ, ਹੱਲ ਅਜੇ ਤੱਕ ਕੋਈ ਨਹੀਂ, ਪਹਿਲਾਂ ਹੋਇਆ ਸੀ ਹੱਲ, ਫੇਰ ਹੋ ਗਿਆ ਚਾਰ ਪੰਜ ਦਿਨ ਤੋਂ, ਚਾਰ ਪੰਜ ਦਿਨ ਹੋ ਗਏ ਜੀ।
ਅੱਜ ਕਿੰਨੇ ਦਿਨ ਹੋ ਗਏ ਆ? ਪੰਜ ਦਿਨ ਹੋ ਗਏ ਆ।
ਹਾਂਜੀ, ਪੰਜ ਦਿਨ।
ਇਹ ਪੰਜ ਦਿਨ ਦੇਖੋ, ਪੰਜ ਦਿਨ ਹੋ ਗਏ ਆ। ਸੋ ਭਾਜੀ, ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਆਉਂਦੀ ਹੈ ਜੀ।
ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ, ਵੇਖੋ ਮਾਰੋ ਕੈਮਰਾ, ਕਿੰਨੀ ਪਰੇਸ਼ਾਨੀ ਹੈ। ਸਾਰੇ ਪਿੰਡ ਦਾ ਪਾਣੀ ਇੱਥੇ ਆਉਂਦਾ, ਛੇਕ ਨਾਲ ਛੱਪੜ ਉੱਥੇ ਆ, ਉੱਥੇ ਪਾਣੀ ਜਾਣਾ, ਅਦਰਵਾਈਜ਼ ਹੋਰ ਕਿਤੇ ਪਾਣੀ ਨਹੀਂ ਜਾਣਾ।
ਹੂੰ ਹੂੰ
ਸਰਪੰਚ ਸਾਹਿਬ ਮੌਜੂਦਾ ਬੈਠੇ, ਦੱਸੋ ਵੀ ਕਿਹੜੇ ਨਿੱਜੀ ਸਵਾਰਥਾਂ ਕਰਕੇ ਨਾਲਾ ਬੰਦ ਕੀਤਾ ਗਿਆ ਵਾ, ਮਤਲਬ ਕਿਉਂ ਕੀਤਾ ਗਿਆ ਬੰਦ, ਉਹਦਾ ਕਾਰਨ ਇਹਨਾਂ ਨੂੰ ਪੁੱਛੋ।
ਹੂੰ
ਆ ਸਰਪੰਚ ਸਾਹਿਬ ਮੌਕੇ ਬੈਠੇ ਜੀ।
ਉਹ ਪੁੱਛ ਲੈਣੇ ਪੁੱਛ ਲੈਣੇ ਉਹਨਾਂ ਨੂੰ ਵੀ। ਪਹਿਲਾਂ ਤੁਹਾਡੀ ਮੁਸ਼ਕਲ ਜਾਣ ਲਈ ਅਸੀਂ,
ਹਾਂਜੀ ਹਾਂਜੀ।
ਸਾਡੀ ਮੁਸ਼ਕਿਲ ਇਹ ਸਾਡਾ
ਦੇਖੋ ਭਾਜੀ, ਇਹ ਮੁਸ਼ਕਿਲ ਹੀ ਆ, ਉਹ ਦੁਕਾਨ ਮੇਰੀ ਆ, ਸਾਰੀ ਮਾਰਕੀਟ ਆਪਣੀ ਹੈ।
ਮਤਲਬ ਵੀ ਨਾ।
ਸਾਡੀ ਆਪਣੀ ਹੱਲ ਕੀਤਾ ਜਾਵੇ ਸਾਡਾ,
ਠੀਕ ਹੈ।
ਦੇਖੋ ਕਿੰਨਾ ਗੰਦ, ਸਮੈਲ ਕਿੰਨੀ ਆਉਂਦੀ ਆ, ਮੱਛਰ ਪੈਦਾ ਹੁੰਦਾ ਵਾ, ਬਿਮਾਰੀਆਂ, ਸਭ
ਬਿਮਾਰ ਹੋਵਾਂਗੇ ਫਿਰ।
ਬਿਲਕੁਲ,
ਤੋਂ ਵੱਧ ਡੇਂਗੂ ਦਾ ਪੇਸ਼ੈਂਟ ਜੀਨਵਾਲ ਪਿੰਡ 'ਚ ਪਾਇਆ ਜਾਂਦਾ ਵਾ, ਸਿਰਫ ਪਾਣੀ ਕਰਕੇ, ਆਹ ਗੰਦਗੀ ਕਰਕੇ।
ਗੰਦਗੀ ਕਰਕੇ। ਹੂੰ ਹੂੰ ਤੇ ਹੁਣ ਤਾਂ ਫਿਰ ਗਾਹਕ ਵੀ ਕੋਈ ਨਹੀਂ ਆਉਂਦਾ ਨਾ ਭਾਜੀ,
ਗਾਹਕ ਤਾਂ ਬੰਦ ਹੀ ਬੈਠੇ, ਵਿਹਲੇ ਬੈਠੇ ਆ ਤਾਂ
ਗਾਹਕ ਵੇਖ ਲਓ ਭਾਈ, ਤੁਹਾਡੇ ਸਾਹਮਣੇ ਹੀ ਆ, ਜਿਹਨੇ ਉਹ ਉੱਥੋਂ ਮੁੜ ਜਾਣਾ ਅਗਲੇ ਨੇ।
ਬੜਾ ਔਖਾ ਹੋ ਜਾਂਦਾ ਨਾ। ਇਹਦੇ ਨਾਲ ਪਿੰਡ ਵੀ ਕਾਫੀ ਲੱਗਦੇ ਭਾਜੀ ਇਸ ਰੋਡ ਤੋਂ,
ਪਿੰਡ ਕਾਫੀ ਲੱਗਦੇ
ਹਾਂਜੀ, ਪਿੰਡ ਕਾਫੀ ਲੱਗਦੇ ਆ ਭਾਜੀ ਇੱਥੋਂ, ਇਹ ਲਿੰਕ ਵਾ ਤੇ ਇੱਧਰੋਂ ਸਿੱਧਵਾਂ ਜਮੀਤਾਂ ਬੱਬਰੀ ਆ, ਸਕੂਲ ਵੀ
ਸਕੂਲ ਵੀ ਹੈਗੇ ਇਹਦੇ ਨਾ।
ਮੇਨ ਸਰਕਾਰੀ ਹਸਪੀਟਲ ਆ ਭਾਜੀ ਇੱਥੇ ਨਾਲ, ਏਜੰਸੀਆਂ ਤਿੰਨ ਚਾਰ, ਸਿਵਲ ਹਸਪੀਟਲ ਇੱਥੇ ਆ, ਮੇਨ ਰਸਤਾ ਇਹੋ ਸਿਵਲ ਹਸਪਤਾਲ ਨੂੰ।
ਹੈਗੇ ਆ, ਸਰਕਾਰੀ ਸਿਵਲ ਹਸਪੀਟਲ ਲੋਕੀ ਜਾਂਦੇ ਆ।
ਅੱਛਾ ਜੀ।
ਏਜੰਸੀਆਂ ਤਿੰਨ ਚਾਰ ਆ ਲਾਗੇ, ਹੰਡਾਈ ਦੀ ਆ, ਮਰੂਤੀ ਦੀ ਆ, ਮਹਿੰਦਰਾ ਦੀ ਆ, ਟਰੈਕਟਰਾਂ ਦੀ ਆ।
ਹੂੰ
ਮੇਨ ਸ਼ਹਿਰ ਹੀ ਹੋ ਗਿਆ, ਸਿਟੀ 'ਚ ਹੀ ਪੈਣ ਡਿਆ ਇੱਕ ਹਿਸਾਬ ਦਾ। ਫਿਰ ਫਿਰ
ਆਹ ਮੇਨ ਕਾਰੋਬਾਰ ਸਾਰਾ ਇੱਧਰ ਹੀ ਹੈ ਜੀ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਇੱਧਰ ਹੀ ਹਾਂਜੀ
ਪਰ ਇਹ ਬੜੀ ਵੱਡੀ ਸਮੱਸਿਆ ਹੋ ਗਈ ਫਿਰ, ਹੈਂ।
ਇਹਦਾ ਹੱਲ ਕੀਤੀ ਜਾਵੇ ਜੀ,
ਬਹੁਤ ਵੱਡੀ, ਬਹੁਤ ਵੱਡੀ
ਕੀ ਮੰਗ ਕੀ ਕਰਦੇ ਹੋ ਭਾਜੀ?
ਮੰਗ। ਇਹ ਤੇ ਵੀਰੇ, ਇਹ ਕਿਹੜਾ ਭਾਜੀ ਕੋਈ ਪੋਲੀਟੀਕਲ ਮਸਲਾ ਵਾ?
ਮੰਗੇ ਹੱਲ ਕੀਤੀ ਜਾਏ।
ਮੰਗ ਹੈ ਵੀ ਪਾਣੀ ਕੱਢ ਦਿਓ ਬਸ, ਨਾਲਾ ਖੋਲ ਦਿਓ, ਕੋਈ ਮਸਲਾ ਨਹੀਂ, ਇਹ 'ਚ ਦੋ ਰਾਏ ਕੋਈ ਨਹੀਂ।
ਬਿਲਕੁਲ ਬਿਲਕੁਲ। ਦੇਖੋ ਦੁਕਾਨਦਾਰ ਨੇ ਜੀ ਨਾਲ, ਦੇਖੋ ਛੋਟੀ ਜਿਹੀ ਗੱਲ ਇਹਨਾਂ ਦੀ ਮੰਗ ਵਿਚਾਰਿਆਂ ਦੀ ਵੀ ਇਸ ਪਾਣੀ ਦੀ ਸਮੱਸਿਆ ਦਾ ਹੱਲ ਹੋ ਜੇ, ਕਿਉਂਕਿ ਇਹ ਸਮੱਸਿਆ ਬੜੀ ਵੱਡੀ ਹੈ ਜੀ। ਪਾਣੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਖੜਾ ਵਾ ਸੜਕ ਤੇ, ਸੋ ਕਾਫੀ ਦਿਨਾਂ ਤੋਂ ਖੜਾ ਵਾ। ਸੋ ਸਰਪੰਚ ਸਾਹਿਬ ਵੀ ਸਾਡੇ ਲਾਗੇ ਜੀ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਸਮੱਸਿਆ ਬੜੀ ਵੱਡੀ ਖੜੀ ਹੋ ਗਈ ਹੈ ਪਾਣੀ ਦੀ, ਕੀ ਹੱਲ ਹੋਣਾ ਚਾਹੀਦਾ ਇਹਦਾ?
ਦੇਖੋ, ਪਾਣੀ ਦਾ ਨਿਕਲਣਾ ਚਾਹੀਦਾ ਜੀ।
ਹੂੰ
ਅਸੀਂ ਵੀ ਕਹਿੰਦੇ ਹਾਂ ਵੀ ਪਾਣੀ ਦਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ।
ਹੂੰ
ਅਤੇ ਇਹ ਜਿਹੜਾ ਪਾਣੀ ਆ ਜੀ, ਗਾੜੀ ਜ਼ਮੀਨ ਆ, ਜ਼ਮੀਨ ਦੀ ਅਜੇ ਤੱਕ ਨੈਸ਼ਨਲ ਹਾਈਵੇ ਨੇ ਕੋਈ ਪੈਸਾ ਨਹੀਂ ਦਿੱਤਾ ਜੀ।
ਹੂੰ
ਮਾਲਕੀ ਦੇ ਵਿੱਚੋਂ ਲੰਘਦਾ ਸੀ, ਉਹਦੇ ਕਰਕੇ ਅਸੀਂ ਹਾਈਵੇ ਵਾਲੇ ਨੂੰ ਕਿਹਾ ਪਹਿਲਾਂ ਤਾਂ ਪੇਮੈਂਟ ਕਰੀਏ ਕਰੋ, ਦੂਸਰਾ ਉਸ ਟਾਈਮ ਇਹ ਮੰਨੇ ਸੀ ਵੀ ਡਰੇਨ ਬਣਾ ਕੇ ਦਿਆਂਗੇ, ਆਪੇ ਬਣਾ ਕੇ ਦੇਣਗੇ।
ਮਤਲਬ ਵੀ ਮੇਨ ਇਹ ਪ੍ਰੋਬਲਮ ਆ। ਤੇ ਫਿਰ ਹੁਣ ਇਹਨਾਂ ਦੁਕਾਨਦਾਰਾਂ ਦਾ ਬੜਾ ਔਖਾ ਹੋ ਜਾਣਾ ਭਾਜੀ।
ਬਿਲਕੁਲ ਭਾਜੀ, ਹੁਣ ਕੋਈ ਵੀ ਬੰਦਾ ਆਪਣੀ ਮਾਲਕੀ ਦੇ ਵਿੱਚੋਂ ਤਾਂ ਨਹੀਂ ਲੰਘਾਏਗਾ ਜਿੰਨਾ ਚਿਰ ਪੇਮੈਂਟ ਨਹੀਂ ਹੋਏਗੀ।
ਤੇ ਪਹਿਲਾਂ ਮਾਲਕ ਜੀ ਨਿਕਲਦਾ ਸੀ।
ਮਾਲਕੀ ਜੋ ਕਾਫੀ ਟਾਈਮ 'ਤੇ ਅਸੀਂ ਲੱਗੇ ਹਾਂ, ਐਸ ਡੀ ਐਮ ਦੇ ਮਗਰ ਲੱਗੇ ਹਾਂ ਜੀ, ਸਾਨੂੰ ਪੇਮੈਂਟ ਕੀਤੀ ਜਾਏ। ਪੇਮੈਂਟ ਸਾਨੂੰ ਕਿਸੇ ਨੇ ਨਹੀਂ ਕੀਤੀ, ਨਾ ਅਸੀਂ ਹਾਈ ਕੋਰਟ ਤੱਕ ਅਪਰੋਚ ਕੀਤੀ। ਹੁਣ ਹੁਣ ਸਾਨੂੰ ਥੋੜ੍ਹਾ ਜਿਹਾ ਆਸਰਾ ਤਾਂ ਹੈ, ਪਰ ਇਹ ਥੱਲੇ ਜਿਹੜੇ ਡਿਪਾਰਟਮੈਂਟ ਦੇ ਲੋਕ ਨੇ ਹਰ ਵਾਰੀ ਟਾਲ ਮਟੋਲ ਕਰਕੇ ਤੇ ਕੰਮ ਨਿਬੇੜ ਦਿੰਦੇ ਆ।
ਵਧੀਆ ਨਾ ਸਰਕਾਰਾਂ ਨੇ ਕਰਨੇ, ਆਪਾਂ ਤੇ ਦੇਖੋ ਇਹਨਾਂ ਦੁਕਾਨਦਾਰਾਂ ਦੀ ਸਮੱਸਿਆ ਦਾ ਹੱਲ ਕਰਨਾ ਵਾ, ਉਹਦਾ ਹੱਲ ਸੋਚਣਾ ਵੀ ਕਿੱਦਾਂ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ। ਦੇਖੋ ਭਾਜੀ, ਪਹਿਲੀ ਤਾਂ ਗੱਲ ਇਹ ਆ, ਹਰ ਇੱਕ ਬੰਦਾ ਮਿਹਨਤ ਕਰਦਾ ਆ, ਇਹ ਵੀ ਸਾਡੇ ਭਰਾ ਨੇ।
ਬਿਲਕੁਲ, ਹਾਂ
ਦੇਖੋ, ਅਸੀਂ ਹਾਈਵੇ ਵਾਲਿਆਂ ਨੂੰ ਪਤਾ ਨਹੀਂ ਕਿੰਨੀਆਂ ਕੁ ਚਿੱਠੀਆਂ ਲਿਖ ਚੁੱਕੇ ਆ। ਆ ਮੈਂ ਹੁਣ ਵੀ ਅਚਾਨਕ ਹੀ ਜਾ ਰਿਹਾ ਸੀ, ਤੁਸੀਂ ਮਿਲ ਪਏ ਹੋ ਤੇ ਭਰਾਵਾਂ ਨੇ ਕਿਹਾ ਤਾਂ ਵੀ ਸਰਪੰਚ ਸਾਹਿਬ ਆ ਗਏ ਨੇ।
ਜੀ,
ਇੱਕ ਚੀਜ਼ ਮੈਨੂੰ ਅੱਠ ਸਾਲ ਪਹਿਲਾਂ, ਦਸ ਸਾਲ ਸਾਡੀ ਦੂਸਰੀ ਜ਼ਮੀਨ ਦੇ ਵਿੱਚ ਪਾਣੀ ਪੈਂਦਾ ਰਿਹਾ, ਅਸੀਂ ਉਹ ਵੀ ਝੱਲਿਆ ਯਾਰ, ਕੋਈ ਨਹੀਂ, ਪਿੰਡ ਪਿੰਡ ਸੁਖੀ ਰਹਿਣਾ ਚਾਹੀਦਾ।
ਸਹੀ ਗੱਲ। ਅਗਲੇ।
ਬਿਲਕੁਲ ਬਿਲਕੁਲ।
ਅੱਜ ਇਹਨਾਂ ਬੰਦਿਆਂ ਨੇ ਜਿਹੜੇ ਸਰਕਾਰ ਦੇ ਕਹਿੰਦੇ ਆ ਵੀ ਅਸੀਂ, ਮੈਂ ਤਾਂ ਤਾਂ ਕਰਕੇ ਲੰਘਣ ਨੂੰ ਅਜੇ ਵੀ ਪਾਣੀ ਲੰਘ ਜੇ, ਕੋਈ ਦਿੱਕਤ ਨਹੀਂ ਹੈਗੀ।
ਹਾਈਵੇ ਕੀ ਕਹਿੰਦਾ ਭਾਜੀ ਹੁਣ?
ਹਾਈਵੇ ਵਾਲੇ ਅਜੇ ਵੀ ਟਾਲ ਮਟੋਲਾ, ਜਿਹੜੇ ਡਿਪਾਰਟਮੈਂਟ ਦੇ ਵਿੱਚ ਬੈਠੇ ਨੇ, ਐਸ ਡੀ ਐਮ ਸਾਹਿਬ ਬੈਠੇ ਨੇ ਜਾਂ ਡਿਪਾਰਟ ਐਸ ਡੀ ਐਮ ਦਫ਼ਤਰ ਦੇ ਵਿੱਚ ਬੈਠੇ ਨੇ, ਹਰ ਵਾਰੀ ਲਾਰਾ ਲਾ ਕੇ ਤੋਰ ਦਿੰਦੇ। ਅੱਜ ਹੋ ਜਾਂਦਾ। ਤੁਸੀਂ ਇਹ ਸੋ ਚੀਜ਼ ਸੋਚੋ, ਦੋ ਹਜ਼ਾਰ ਨੌ ਦੀ ਸੜਕ ਬਣੀ ਹੈ ਜੀ, ਦੋ ਹਜ਼ਾਰ ਨੌ ਤੋਂ ਸਰਕਾਰ ਦੇ ਕਬਜ਼ੇ ਦੇ ਅਧੀਨ ਆ ਸਾਡੀ ਜ਼ਮੀਨ, ਅਜੇ ਤੱਕ ਸਾਨੂੰ ਇੱਕ ਰੁਪਈਆ ਨਹੀਂ ਮਿਲਿਆ ਜੀ।
ਬਿਲਕੁਲ ਬਿਲਕੁਲ। ਦੇਖੋ ਦੋ ਹਜ਼ਾਰ ਨੌ ਦੀ ਦੱਸ ਰਹੇ ਸਮੱਸਿਆ, ਸੋ ਇਹ ਸਮੱਸਿਆ ਬੜੀ ਵੱਡੀ ਹੈ ਜੀ। ਸੋ ਕਿਤੇ ਨਾ ਕਿਤੇ ਜਿਹੜਾ ਵਾ ਜੀ ਡਿਪਾਰਟਮੈਂਟ ਲਈ ਜਿਹੜਾ ਧਿਆਨ ਦੇਣਾ ਪੈਣਾ, ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਪੈਣਾ ਔਰ ਹਾਈਵੇ ਨੂੰ ਵੀ ਖਾਸ ਕਰਕੇ ਜਿਹੜਾ ਵਾ, ਕਿਉਂਕਿ ਹਾਈਵੇ ਦੀ ਸਮੱਸਿਆ ਵਾ ਜਿਹਦੇ ਕਰਕੇ ਜਿਹੜੀ ਪੈਦਾ ਹੋਈ ਦੀ ਹੈ ਜੀ। ਸੋ ਸਰਪੰਚ ਸਾਹਿਬ ਨੇ ਆਪਣਾ ਵਿਊ ਦਿੱਤਾ ਵਾ ਜੀ। ਔਰ ਦੁਕਾਨਦਾਰ ਜਿਹੜੇ, ਅਸੀਂ ਫਿਰ ਗੱਲ ਕਰ ਰਹੇ ਵੀ ਪਰੇਸ਼ਾਨੀ ਤਾਂ ਦੁਕਾਨਦਾਰਾਂ ਨੂੰ ਆ ਜੀ, ਕਿਉਂਕਿ ਜਿਹੜੇ ਵਿਚਾਰਿਆਂ ਦੇ ਜਿੱਦਾਂ ਕੋਈ ਗਾਹਕ ਕੋਈ ਨਹੀਂ ਪਹੁੰਚ ਰਿਹਾ, ਕਿਉਂਕਿ ਮੇਨ ਹੁੰਦਾ ਦੁਕਾਨਦਾਰ ਨੂੰ ਆਸ ਹੁੰਦੀ ਹੈ ਵੀ ਗਾਹਕ ਕੋਈ ਆਏਗਾ ਤਾਂ ਰੋਜੀ ਰੋਟੀ ਚੱਲੇਗੀ ਜੀ। ਸੋ ਹਾਲਾਤ ਦੇਖ ਲਓ ਕੀ ਨੇ ਜੀ, ਆਹ ਲੋਕ ਜਿਹੜੇ ਲੰਘ ਰਹੇ ਨੇ, ਮੇਨ ਰੋਡ ਆ ਜੀ, ਸੋ ਪਾਣੀ ਦੇ ਵਿੱਚੋਂ ਨਿਕਲ ਰਹੇ ਨੇ। ਔਰ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇਸ ਸਾਈਡ 'ਤੇ ਜਿਹੜਾ ਹੋਸਪਿਟਲ ਵੀ ਹੈ ਜੀ ਸਰਕਾਰੀ, ਸਰਕਾਰੀ ਹੋਸਪਿਟਲ ਤੋਂ ਵੀ ਪੇਸ਼ੈਂਟ ਜਿਹੜੇ ਇੱਥੋਂ ਨਿਕਲਦੇ ਨੇ। ਸੋ ਦਿੱਕਤਾਂ ਬਹੁਤ ਜ਼ਿਆਦਾ ਨੇ ਜੀ। ਅਸੀਂ ਵੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਇਸ ਸਮੱਸਿਆ ਦਾ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਵੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।